ਨਿਗਾਹ ਮਾਰਦੇ ਹਾਂ ਦੁਨੀਆ ਦੀਆਂ ਖਬਰਾਂ ਤੇ, ਤੇ ਆਓ ਤੁਹਾਡਾ ਸਵਾਗਤ ਕਰਦੇ ਹਾਂ। ਪੰਜਾਬ ਤੋਂ spain ਦੇਖ ਰਹੇ ਮੈਂ ਤੁਹਾਡਾ ਅਮਰੀਕ ਸਿੰਘ ਸਾਹਿਲ ਸਿੰਘ ਦੇ ਨਾਲ। spain ਦੀਆਂ ਕੁਝ ਤਾਜ਼ਾ ਖਬਰਾਂ, ਜਿਸ ਵਿੱਚ ਬਹੁਤ ਵੱਡੀ ਇੱਕ ਸਫਲਤਾ ਮਿਲੀ ਆ। ਸਾਹਿਲ ਸਿੰਘ ਜੀ, ਕੀ ਅਪਡੇਟ ਹੈ ਇਸ ਖਬਰ ਬਾਰੇ?
ਜੀ ਭਾਜੀ, ਨੈਸ਼ਨਲ ਪੁਲਿਸ, ਜੋ ਕਿ spain ਦੀ ਇੱਕ ਨੈਸ਼ਨਲ ਪੁਲਿਸ ਹੈ, ਉਹਨਾਂ ਨੇ ਪੁਰਤਗਾਲ ਦੀ ਪੁਲਿਸ ਨਾਲ ਮਿਲ ਕੇ ਇਹ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੂੰ ਦੋ ਸੌ ਕਿਲੋ ਦੀ ਕੋਕਾਈਨ ਜੋ ਮਿਲੀ ਹੈ। ਇਹ ਕੋਕਾਈਨ ਸਾਊਥ ਅਮਰੀਕਾ ਤੋਂ ਲਿਆਂਦੀ ਜਾ ਰਹੀ ਸੀ। ਉਹ ਇੱਕ ਅਫੀਸ਼ੀਅਲ ਕੰਟੇਨਰ ਸੀ ਜਿਨ੍ਹਾਂ ਦੇ ਵਿੱਚ ਆ ਰਹੀ ਸੀ ਤੇ ਇਹਨਾਂ ਨੂੰ ਅਨਾਨਾਸ ਦੇ ਇੱਕ ਡੱਬਿਆਂ ਦੇ ਵਿੱਚ, ਛੋਟੇ-ਛੋਟੇ ਪੈਕਟਾਂ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ। ਤੇ ਇਹ spain ਦੀ ਨੈਸ਼ਨਲ ਪੁਲਿਸ ਨੇ ਇੱਕ ਸਰਚ ਆਪਰੇਸ਼ਨ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੂੰ ਇਹ ਸਫਲਤਾ ਮਿਲੀ ਹੈ।
ਤੇ ਚੱਲਦੇ ਹਾਂ, ਵੱਧਦੇ ਹਾਂ ਦੂਸਰੀ ਖਬਰ ਵੱਲ। ਓਂਕਾਰ ਸਿੰਘ, ਜਿਸ ਦੀ ਵੀਡੀਓ ਅਪਲੋਡ ਕੀਤੀ ਗਈ ਸੀ ਸਾਡੇ ਹੀ ਚੈਨਲ ਦੇ ਉੱਤੇ, ਤੇ ਸਾਹਿਲ ਜੀ, ਉਸ ਬਾਰੇ ਕੀ ਅਪਡੇਟ ਹੈ ਹੁਣ?
ਜੀ ਹਾਂਜੀ, ਓਮਕਾਰ ਸਿੰਘ ਦੀ ਗੱਲ ਕਰੀਏ ਤਾਂ ਜੀ ਸਾਡੀ ਉਹਨਾਂ ਦੀ ਫੈਮਿਲੀ ਦੇ ਨਾਲ ਗੱਲਬਾਤ ਹੋ ਗਈ ਹੈ ਤੇ ਉਹਨਾਂ ਦੀ ਫੈਮਿਲੀ ਨੇ ਭਰੋਸਾ ਦਿਵਾਇਆ ਹੈ ਕਿ ਅਸੀਂ ਉਸ ਓਮਕਾਰ ਸਿੰਘ ਨੂੰ ਇੰਡੀਆ ਵਾਪਸ ਭੇਜਾਂਗੇ ਤੇ ਜੋ ਕਿ ਉਹ ਆਪਣੀ ਮਦਰ ਦੇ ਕੋਲ ਹੀ ਰਹੇਗਾ, ਤੇ ਕਿਉਂਕਿ ਇੱਥੇ ਉਹ ਥੋੜਾ ਦਿਮਾਗੀ ਤੋਂ ਪਰੇਸ਼ਾਨ ਸੀਗਾ ਤੇ ਸੜਕਾਂ ਤੇ ਰਹਿ ਰਿਹਾ ਸੀਗਾ ਜੀ।
ਬਹੁਤ ਮੰਦੇ ਹਾਲਾਤਾਂ ਦੇ ਵਿੱਚ ਸੀ ਤੇ ਉਸ ਦਾ ਜਿਹੜਾ ਪਰਿਵਾਰ ਆ ਉਹ ਸੰਪਰਕ ਵਿੱਚ ਆ ਗਿਆ ਆ ਤੇ ਤੁਹਾਡੀ ਮਦਦ ਦੇ ਨਾਲ ਉਸ ਨੂੰ ਲੱਭਿਆ ਗਿਆ ਆ। ਤੇ ਵੱਧਦੇ ਹਾਂ ਜੀ ਹੁਣ ਅਗਲੀ news ਵੱਲ। ਅਗਲੀ news ਆ ਰਹੀ ਆ ਜੀ ਯੂਕਰੇਨ ਦੀ, ਤੇ ਜਿੱਥੇ ਪੋਲੈਂਡ ਦੇ ਵਿੱਚ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਜੀ ਪਹੁੰਚ ਚੁੱਕੇ ਨੇ, ਉਹਨਾਂ ਦੀ ਕੀ ਖਬਰ, ਕੀ ਅਪਡੇਟ ਆ?
ਜੀ ਭਾਜੀ, ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਕਿ ਪੋਲੈਂਡ ਵਿੱਚ ਪਹੁੰਚ ਚੁੱਕੇ ਹੈ ਤੇ ਉੱਥੋਂ ਪੋਲੈਂਡ ਦੇ ਪ੍ਰਧਾਨ ਮੰਤਰੀ ਜੋ ਕਿ ਡੋਨਾਲਡ ਟਸਕ ਜੀ, ਉਹਨਾਂ ਦੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਮੁਲਾਕਾਤ ਮੁਲਾਕਾਤ ਕਰਕੇ ਉਹਨਾਂ ਨੇ ਕਾਫੀ ਮੁੱਦਿਆਂ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ ਤੇ ਇਸ ਜੋ ਕਿ ਯੂਕਰੇਨ ਦੇ ਨਾਲ ਯੁੱਧ ਚੱਲ ਰਿਹਾ ਹੈ ਤੇ ਉਸ ਤੇ ਵੀ ਆਹ ਗੱਲ ਕਰਨਗੇ ਜੋ ਕਿ ਯੁੱਧ ਤੇ ਵਿਰਾਮ ਲੱਗ ਸਕੇ।
ਤੇ ਵੱਧਦੇ ਹਾਂ ਜੀ ਆਪਾਂ ਅਗਲੀ ਖਬਰ ਵੱਲ। ਅਗਲੀ ਖਬਰ ਜਿਹੜੀ ਆ ਵਾਇਰਸ ਨੂੰ ਲੈ ਕੇ ਆ, ਜੋ ਵਾਇਰਸ ਜਿਹੜਾ ਤੇਜ਼ੀ ਨਾਲ ਫੈਲ ਰਿਹਾ ਆ। ਤੇ ਸਾਹਿਲ ਜੀ, ਉਹ ਕਿਹੜੀਆਂ ਅਪਡੇਟ ਆ ਜਿਹੜੀਆਂ ਇਸ ਵੇਲੇ ਆਪਾਂ ਸਾਂਝੀਆਂ ਕਰ ਸਕਦੇ ਹਾਂ ਸਾਰਿਆਂ ਦੇ ਨਾਲ?
ਜੀ, ਮੋਨੋਪੌਕਸ ਵਾਇਰਸ ਹੈ ਜੋ ਕਿ ਉਸਦੇ ਕਾਫੀ ਕੇਸ ਡਿਟੈਕਟ ਹੋ ਰਹੇ ਹਨ ਤੇ ਭਾਰਤ ਦੇ ਵਿੱਚ ਵੀ ਇਸ ਦੀ ਕਾਫੀ ਨਿਰਦੇਸ਼ ਦਿੱਤੇ ਗਏ ਹਨ ਤਾਂ ਕਿ ਇਸ ਵਾਇਰਸ ਦੇ ਨਾਲ ਲੜਨ ਵਾਸਤੇ ਜੋ ਕਿ ਕੇਂਦਰ ਦਾ ਸਵਾਸਥ ਮੰਤਰਾਲੇ ਹੈ, ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਏਅਰਪੋਰਟ ਹੋ ਗਏ ਜਾਂ ਪੋਰਟ ਹੋ ਗਏ, ਹਰ ਪਾਸੇ ਚੈਕਿੰਗ ਕੀਤੀ ਜਾਵੇ, ਜੋ ਕਿ ਵਿਦੇਸ਼ ਤੋਂ ਜਿਹੜੇ ਵੀ ਬੰਦੇ ਆਉਂਦੇ ਹਨ ਉਹਨਾਂ ਦੀ ਨਿਗਰਾਨੀ ਰੱਖੀ ਜਾ ਸਕੇ ਜੀ।
ਜੀ ਵੱਧਦੇ ਹਾਂ ਜੀ ਹੁਣ ਇੱਕ ਹੋਰ ਜਿਹੜੀ ਖਬਰ, ਜਿਹੜੀ ਇਮੀਗ੍ਰੇਸ਼ਨ ਦੇ ਜਿੰਨੇ ਵੀ ਮੇਰੇ ਵੀਰ ਭਰਾ ਯੂਰਪ ਦੇ ਵਿੱਚ ਇਮੀਗ੍ਰੇਸ਼ਨ ਬਾਰੇ ਲੱਭ ਰਹੇ ਨੇ ਕਿ ਕਦੋਂ ਤੇ ਕਿੱਥੇ ਕਿਹੜੇ ਦੇਸ਼ ਵਿੱਚ ਇਮੀਗ੍ਰੇਸ਼ਨ ਖੁੱਲ੍ਹੇਗੀ, ਜਲਦ ਜਿਹੜੀ ਆ ਉਹਦੀ ਅਸੀਂ ਅਪਡੇਟ ਤੁਹਾਨੂੰ ਦੇਵਾਂਗੇ, ਤੁਹਾਨੂੰ ਦੱਸਾਂਗੇ। ਉਸ ਦੀ ਵੀ ਕੁਝ ਨਿਊਜ਼ਾਂ ਸਾਡੇ ਤੱਕ ਪਹੁੰਚੀਆਂ ਆ। spain ਗੌਰਮੈਂਟ ਵੀ ਇਸ ਵੇਲੇ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਛਾਪੇਮਾਰੀ ਵੀ ਹੋ ਰਹੀ ਆ, ਜਿੱਥੇ ਲੋਕ ਟੈਕਸ ਨਹੀਂ ਤਾਰਦੇ ਹੈਗੇ ਕੱਚੇ ਬੰਦਿਆਂ ਨੂੰ ਲੈ ਕੇ, ਤੇ ਜਿੱਥੇ ਲੋਕ ਸ਼ੋਸ਼ਣ ਕਰਦੇ ਨੇ ਵਰਕਰਾਂ ਦਾ, ਤੇ ਉੱਥੇ ਵੀ ਗੌਰਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਅਲਰਟ ਹੋ ਚੁੱਕੀ ਆ। ਤੇ ਨਾਲ ਨਾਲ ਇੱਕ ਹੋਰ ਵੀ ਆ, ਜਿਹੜੇ ਲੋਕ ਕੱਚੇ ਬੰਦਿਆਂ ਨੂੰ ਕੰਮ ਤੇ ਰੱਖਦੇ ਸੀ ਤੇ ਉੱਥੇ ਵੀ ਬੜੀ ਪਰੇਸ਼ਾਨੀ ਆ ਚੁੱਕੀ ਆ। ਤੇ ਬਹੁਤ ਸਾਰੀ ਜੋ ਪੰਜਾਬੀ ਜਾਂ ਇੰਡੀਅਨ ਭਾਈਚਾਰਾ ਆ, ਜਿਨ੍ਹਾਂ ਦੇ ਕੋਲ ਪੇਪਰ ਨਹੀਂ ਹਨ, ਉਹਨਾਂ ਨੂੰ ਸਾਹਿਲ ਜੀ ਕੰਮ ਤੇ ਨਹੀਂ ਰੱਖਿਆ ਜਾ ਰਿਹਾ, ਤੇ ਖਾਸ ਕੋਈ ਵਜ੍ਹਾ ਸਾਹਮਣੇ ਆ ਰਹੀ ਆ?
ਖਾਸ ਵਜ੍ਹਾ ਤਾਂ ਨਹੀਂ ਹਾਲੇ ਕੋਈ ਸਾਹਮਣੇ ਆ ਰਹੀ ਫਿਲਹਾਲ ਹਾਲੇ, ਕਿਉਂਕਿ ਛੁੱਟੀਆਂ ਦਾ ਟਾਈਮ ਚੱਲ ਰਿਹਾ ਹੈ ਤੇ ਜਿਸ ਕਰਕੇ ਕੰਮ ਤਾਂ ਜੋ ਕਿ ਡਾਊਨ ਚੱਲ ਰਹੇ ਹਨ, ਕਿਉਂਕਿ ਅਗਸਤ ਸਤੰਬਰ ਦਾ ਜੋ ਮਹੀਨਾ ਹੁੰਦਾ ਹੈ, ਇਹ ਛੁੱਟੀਆਂ ਦਾ ਮਹੀਨਾ ਹੁੰਦਾ ਹੈ, ਜੋ ਕਿ ਜਿੰਨੇ ਵੀ spain ਦੇ ਹੋ ਗਏ ਜਾਂ ਯੂਰਪ ਦੇ ਲੋਕੀ ਆ, ਉਹ ਆਪਣੇ ਬੱਚਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਬਾਹਰ ਨਿਕਲ ਜਾਂਦੇ ਹਨ ਜਾਂ ਪਿੰਡਾਂ ਵਿੱਚ ਚਲੇ ਜਾਂਦੇ ਹਨ, ਜਿਸ ਕਰਕੇ ਇਹਨਾਂ ਦਿਨਾਂ ਵਿੱਚ ਕੰਮ ਦੇ ਵਿੱਚ ਥੋੜ੍ਹੀ ਜਿਹੀ ਕਮੀ ਆ ਜਾਂਦੀ ਹੈ।
ਕੁਝ ਕੁਝ ਇਹ ਨਹੀਂ ਹੋ ਸਕਦਾ ਸਾਹਿਲ ਜੀ ਕਿ ਕੁਝ ਲੋਕਾਂ ਨੇ ਜਿਨ੍ਹਾਂ ਨੇ ਤਿੰਨ ਤਿੰਨ ਸਾਲ ਕੰਮ ਕੀਤਾ, ਪੈਸੇ ਵੀ ਲੈ ਲਏ ਮਾਲਕਾਂ ਦੇ ਕੋਲੋਂ, ਤੇ ਬਾਅਦ ਵਿੱਚ ਉਹਨਾਂ ਦੇ ਉੱਤੇ ਕੇਸ ਕਰ ਰਹੇ ਆ, ਤੇ ਜਿਹੜੇ ਇਸ ਵੇਲੇ ਲੋਕ ਆ ਉਹ ਡਰ ਰਹੇ ਆ ਕੱਚੇ ਬੰਦੇ ਨੂੰ ਕੰਮ ਦੇਣ ਵਾਸਤੇ?
ਜੀ ਹਾਂਜੀ, ਇੱਦਾਂ ਦੇ ਬਹੁਤ ਬਹੁਤ ਸਾਰੇ ਬਹੁਤ ਸਾਰੇ ਕੇਸ ਨਿਕਲ ਕੇ ਆ ਰਹੇ ਹਨ, ਜਿਨ੍ਹਾਂ ਦੇ ਵਿੱਚ ਇਹ ਹੁੰਦਾ ਹੈ ਕਿ ਮਾਲਕ ਪੂਰੀ ਤਨਖਾਹ ਦਿੰਦਾ ਹੈ, ਲੇਕਿਨ ਵਰਕਰ ਜੋ ਕਿ ਕਿਸੇ ਹੋਰ ਬੰਦੇ ਦੇ ਬਹਿਕਾਵੇ ਵਿੱਚ ਆ ਜਾਂਦਾ ਹੈ ਤੇ ਆ ਕੇ ਉਹ ਮਾਲਕ ਦੇ ਉੱਤੇ ਕੇਸ ਕਰਨ ਨੂੰ ਕਹਿ ਦਿੰਦਾ ਕਿ ਉਹਨਾਂ ਦੇ ਤਾਂ ਕਿ ਉਸ ਵਰਕਰ ਦੇ ਫ੍ਰੀ ਵਿੱਚ ਪੇਪਰ ਬਣ ਸਕਣ। ਹਾਂਜੀ, ਅਸੀਂ ਸਾਰਿਆਂ ਨੂੰ ਜੋ ਕਿ ਕੱਚੇ ਵਰਕਰ ਹਨ, ਜੋ ਕਿ ਕਿਸ ਜਿਹੜੀ ਵੀ ਦੁਕਾਨ ਤੇ ਲੱਗੇ ਹਨ, ਜਿਹੜੇ ਹੀ ਸਟੋਰ ਵਿੱਚ ਲੱਗੇ ਹਨ, ਅਸੀਂ ਉਹਨਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਜਦੋਂ ਤੁਹਾਡੇ ਤਿੰਨ ਸਾਲ ਪੂਰੇ ਹੋ ਜਾਣ, ਤੁਸੀਂ ਸਹੀ ਤਰੀਕੇ ਦੇ ਨਾਲ ਆਪਣੇ ਪੇਪਰ ਬਣਾਓ। ਅਗਰ ਤੁਹਾਡਾ ਮਾਲਕ ਤੁਹਾਨੂੰ ਫ੍ਰੀ ਵਿੱਚ ਕੰਟਰੈਕਟ ਦਿੰਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਅਗਰ ਜੇਕਰ ਤੁਹਾਡਾ ਮਾਲਕ ਤੁਹਾਨੂੰ ਕਹਿੰਦਾ ਹੈ ਕਿ ਅਸੀਂ ਕੰਟਰੈਕਟ ਇੰਨੇ ਪੈਸੇ ਲੈ ਕੇ ਦੇਵਾਂਗੇ, ਤਾਂ ਵੀ ਤੁਹਾਡੇ ਲਈ ਕੋਈ ਮਾੜੀ ਗੱਲ ਨਹੀਂ ਹੈ, ਬਿਲਕੁਲ ਸਹੀ ਹੈ, ਕਿਉਂਕਿ ਮਾਲਕ ਨੇ ਵੀ ਅੱਗੇ ਟੈਕਸ ਦੇਣਾ ਹੁੰਦਾ ਹੈ ਜੀ।
ਚਲੋ ਜੀ, ਅਸੀਂ ਇਸ ਐਡਵਾਈਜ਼ ਨੂੰ ਅਸੀਂ ਤੇ ਐਡਵਾਈਜ਼ ਨਹੀਂ ਦਿੰਦੇ, ਬਾਕੀ ਤੁਹਾਡੀ ਸਾਰਿਆਂ ਦੀ ਮਰਜ਼ੀ ਆ, ਪਰ ਕਿਸੇ ਸਮੇਂ ਤੇ ਤੁਹਾਡੇ ਤੇ ਔਖਾ ਸਮਾਂ ਆ ਜਾਂਦਾ ਆ, ਉਦੋਂ ਤੁਹਾਡੀ ਉਹ ਮਾਲਕ ਤੁਹਾਡੀ ਮਦਦ ਕਰਦਾ ਆ, ਤੇ ਜਦੋਂ ਕੋਈ ਤੁਹਾਨੂੰ ਨਹੀਂ ਸਾਂਭਦਾ, ਜਦੋਂ ਤੁਹਾਨੂੰ ਰੋਟੀ ਦਿੰਦਾ ਆ, ਤੇ ਉਹਦੇ ਤੇ ਕਮ ਸੇ ਕਮ ਵੀ ਬੈਠ ਕੇ ਇਹ ਜਿਹੜਾ ਵਾ ਇਹ ਸਮਝੌਤਾ ਹੋ ਜਾਣਾ ਚਾਹੀਦਾ ਆ, ਨਾ ਕਿ ਕੋਰਟ ਕਚਹਿਰੀਆਂ ਦੇ ਵਿੱਚ ਜਾ ਕੇ।
ਜੀ
ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੱਚੇ ਬੰਦਿਆਂ ਤੇ ਵਿਸ਼ਵਾਸ ਨਹੀਂ ਕਰਦੇ ਨੇ। ਤੇ ਵਧਦੇ ਹਾਂ ਜੀ ਕੈਨੇਡਾ ਦੇ ਵੱਲ। ਕੈਨੇਡਾ ਦੇ ਬਹੁਤ ਸਾਰੀਆਂ ਖਬਰਾਂ ਕੈਨੇਡਾ ਤੋਂ ਆ ਰਹੀਆਂ ਜੋ ਸਟੂਡੈਂਟ ਵੀਜ਼ੇ ਨੂੰ ਲੈ ਕੇ ਆ। ਬਹੁਤ ਸਾਰੀ ਕੈਨੇਡੀਅਨ ਐਮਬੈਸੀ ਵੱਲੋਂ ਜਾਂ ਕੈਨੇਡੀਅਨ ਐਮਬੈਸੀ ਜੋ ਭਾਰਤ ਵਿੱਚ ਆ, ਤੇ ਨਾਲ ਨਾਲ ਕੈਨੇਡੀਅਨ ਗੌਰਮੈਂਟ ਆ, ਕੈਨੇਡੀਅਨ ਗੌਰਮੈਂਟ ਨੇ ਇਸ ਵੇਲੇ ਬਹੁਤ ਸਖਤਾਈ ਕਰ ਦਿੱਤੀ ਆ ਸਟੂਡੈਂਟ ਨੂੰ ਲੈ ਕੇ।
ਜੀ
ਨਾਲ ਜਿਹੜੇ ਵੀਜ਼ੇ ਆ, ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਵੀਜ਼ੇ ਆ ਕੈਨੇਡਾ ਦੇ ਜਿਹੜੇ ਲੱਗੇ ਹੋਏ ਕੈਨੇਡਾ ਦੇ, ਉਹ ਰੱਦ ਕਰ ਦਿੱਤੇ ਗਏ ਆ ਭਾਰਤ ਦੇ ਵਿੱਚ, ਤੇ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਦੇਖਿਆ ਜਾ ਰਿਹਾ, ਕਿਉਂਕਿ ਬਹੁਤ ਸਾਰਾ ਜਿਹੜਾ ਫੇਕ ਕੰਮ ਹੁੰਦਾ ਸੀਗਾ, ਫੇਕ ਡਾਕੂਮੈਂਟ ਦਾ ਕੰਮ ਹੁੰਦਾ ਸੀਗਾ, ਜਿਹਦੇ ਉੱਤੇ ਕੈਨੇਡੀਅਨ ਗੌਰਮੈਂਟ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਜਿਹੜੀ ਆ ਉਹ ਸਖਤਾਈ ਕਰ ਰਹੀ ਆ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਜਾ ਰਹੇ ਨੇ।
ਜੀ
ਹਾਂਜੀ ਸਾਹਿਲ ਜੀ, ਵੱਧਦੇ ਆ ਜੀ ਅਗਲੀ ਖਬਰ ਵੱਲ।
ਜੀ ਭਾਜੀ। ਜੀ ਜੀ ਭਾਜੀ, ਅਮਰੀਕਾ ਕੈਨੇਡਾ ਤੋਂ ਹੋਰ ਖਬਰਾਂ ਵੀ ਬੜੀਆਂ ਆ ਰਹੀਆਂ ਨੇ ਕਿ ਜਿਨ੍ਹਾਂ ਵਿੱਚ ਪੰਜਾਬੀ ਮੁੰਡੇ ਜੋ ਕਿ ਖੁਦਕੁਸ਼ੀਆਂ ਕਰ ਰਹੇ ਹਨ।
ਜੀ।
ਇਹਨਾਂ ਖੁਦਕੁਸ਼ੀਆਂ ਕਰਨ ਦਾ ਕਾਰਨ ਕੀ ਹੈ? ਕਾਰਨ ਹੈ ਕਿ ਜਿਹੜੇ ਪੰਜਾਬੀ ਮੁੰਡੇ ਇੱਥੋਂ ਪੰਜਾਬ ਤੋਂ ਜਾਂ ਹੋਰ ਕਿਸੇ ਪੰਜਾਬ, ਹਰਿਆਣਾ ਜਾਂ ਕਿਤੇ ਹੋਰ ਕਿਸੇ ਸਟੇਟ ਤੋਂ ਜਾਂਦੇ ਨੇ, ਉਹ ਆਪਣੀ ਜ਼ਮੀਨਾਂ ਵੇਚ ਕੇ ਜਾਂਦੇ ਨੇ, ਜ਼ਿਆਦਾਤਰ ਲੋਨ ਚੁੱਕਦੇ ਨੇ, ਤੇ ਉੱਥੇ ਜਾ ਕੇ ਕੀ ਹੁੰਦਾ ਹੈ ਕਿ ਉੱਥੇ ਜਾ ਕੇ ਕੰਮ ਨਹੀਂ ਮਿਲਦਾ ਜਾਂ ਫਿਰ ਕੰਮ ਘੱਟ ਮਿਲਦਾ ਹੈ, ਤੇ ਫਿਰ ਅੱਗੇ ਪਰਿਵਾਰ ਵੱਲੋਂ ਪ੍ਰੈਸ਼ਰ ਹੁੰਦਾ ਕਿ ਉਹਨਾਂ ਨੇ ਲੋਨ ਵਾਪਸ ਦੇਣਾ ਹੁੰਦਾ ਹੈ, ਤੇ ਇਹ ਇਹਨਾਂ ਪਰੇਸ਼ਾਨੀਆਂ ਦੇ ਕਰਕੇ ਵੀ ਬਹੁਤ ਜੋ ਕਿ ਪੰਜਾਬੀ ਮੁੰਡੇ ਆ ਖੁਦਕੁਸ਼ੀਆਂ ਕਰ ਰਹੇ ਹਨ। ਜੀ ਭਾਈ।
ਜੀ।
ਅਗਲੀ ਖਬਰ ਆ ਰਹੀ ਭਾਈ spain ਤੋਂ, ਜੋ ਕਿ ਇੱਕ ਐਨੀਮੇਟਡ ਮੂਵੀ ਹੈ ਜਿਸ ਦਾ ਨਾਮ ਕਾਨੇਲੋ ਹੈ।
ਜੀ
ਇਹ ਮੂਵੀ ਇੱਕ ਕੁੱਤੇ ਤੇ ਆਧਾਰਿਤ ਹੈ, ਕਿਉਂਕਿ ਇੱਕ ਕੁੱਤਾ ਜੋ ਹੈ ਆਪਣੀ ਵਫਾਦਾਰੀ ਦਿਖਾਉਂਦਾ ਹੈ, ਕਿਉਂਕਿ ਉਸ ਦਾ ਮਾਲਕ ਇੱਥੇ ਦੇ spain ਦੇ ਹਸਪੀਟਲ ਦਾ ਨਾਮ ਯੂਨੀਵਰਸਿਟਾਰੀਓ ਸੀ ਪੋਰਤਾ ਦੇਲ ਮਾਰ ਦੇ ਵਿੱਚ, ਤੇ ਉਸ ਉਸ ਦਾ ਮਾਲਕ ਉੱਥੇ ਉਸ ਨੂੰ ਇੰਗਰੇਸਾ ਕੀਤਾ ਜਾਂਦਾ, ਦਾਖਲ ਕੀਤਾ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਪਰ ਕੁੱਤਾ ਬਾਰਾਂ ਸਾਲ ਜਦ ਤੱਕ ਉਹਦੇ ਆਖਰੀ ਸਾਹ ਨਹੀਂ ਨਿਕਲਦਾ, ਉਹ ਹਸਪੀਟਲ ਤੇ ਬਾਹਰ ਰਹਿ ਕੇ ਹੀ ਇੰਤਜ਼ਾਰ ਕਰਦਾ ਹੈ ਕਿ ਉਹਦਾ ਇੱਕ ਨਾ ਇੱਕ ਦਿਨ ਉਹਦਾ ਮਾਲਕ ਉਸ ਹਸਪੀਟਲ ਹਸਪੀਟਲ ਤੋਂ ਬਾਹਰ ਆਵੇਗਾ ਤੇ ਉਹਨੂੰ ਮਿਲੇਗਾ। ਪਰ ਉਹਦਾ ਮਾਲਕ ਤਾਂ ਉੱਥੇ ਪਹਿਲਾਂ ਹੀ ਮਰ ਚੁੱਕਾ ਸੀ, ਪਰ ਕੁੱਤੇ ਨੇ ਆਖਰੀ ਸਾਹ ਤੱਕ ਉਹ ਹਸਪੀਟਲ ਤੇ ਗੇਟ ਤੇ ਬਾਹਰ ਰਹਿ ਕੇ ਉਸਨੇ ਵੇਟ ਕੀਤਾ ਤੇ ਉਹਦਾ ਆਖਰੀ ਸਾਹ, ਜੋ ਕਿ ਆਖਰੀ ਸਾਹ ਸੀ, ਦਮ ਸੀ, ਉੱਥੇ ਉਹ ਹਸਪੀਟਲ ਦੇ ਗੇਟ ਤੇ ਨਿਕਲਿਆ, ਤੇ ਇਸ ਦੇ ਆਧਾਰ ਤੇ ਹੀ ਇੱਕ ਐਨੀਮੇਟਡ ਮੂਵੀ ਬਣੀ ਹੈ ਜੀ।
ਜੀ ਇਹ ਇਹ ਤੋਂ ਇਲਾਵਾ spain ਦੇ ਵਿੱਚ ਸਭ ਤੋਂ ਉਮਰ ਵਾਲੀ ਲੇਡੀ ਸੀ ਜਿਹੜੀ ਸੀਗੀ, ਉਹਦੀ ਡੈਥ ਹੋਈ ਆ ਤੇ ਉਹ ਅਲੋਟ ਤੋਂ ਜੋ ਰਹਿਣ ਵਾਲੀ ਸੀਗੀ ਤੇ ਜਿਹਦੀ ਉਮਰ ਇੱਕ ਸੌ ਸਤਾਰਾਂ ਸਾਲ ਦੱਸੀ ਜਾਂਦੀ ਸੀਗੀ, ਤੇ ਉਸ ਦੀ ਜਿਹੜੀ news ਹੈ ਜਿਹੜੀ ਆ ਉਹ ਬੜੀ ਅਖਬਾਰਾਂ ਦੇ ਵਿੱਚ ਆਈ ਆ। ਅਸੀਂ ਚੱਲਦੇ ਹਾਂ ਇੱਕ ਹੋਰ ਖਬਰ ਵੱਲ, ਜਿਸ ਦੀ ਖਬਰ ਵਿੱਚ ਅਸੀਂ ਇਹ ਦੱਸਾਂਗੇ ਕਿ ਉਸ ਦੀ ਮੌਤ ਨੌਜਵਾਨ ਦੀ ਅੱਜ ਤੋਂ ਦੋ ਸਾਲ ਪਹਿਲਾਂ ਹੋਈ ਆ ਤੇ ਉਸ ਦਾ ਪਰਿਵਾਰ ਜਿਹੜਾ ਅੱਜ ਵੀ ਉਸ ਨੂੰ ਲੱਭ ਰਿਹਾ ਆ, ਪਰ ਸਾਡੇ ਕੋਲ ਇਹ ਖਬਰ ਆ ਚੁੱਕੀ ਆ। ਇਸ ਗੱਲ ਦਾ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ ਕਿ ਉਸ ਮੁੰਡੇ ਦੀ ਮੌਤ ਜਦੋਂ ਹੋਈ ਸੀ ਉੱਥੇ ਕੋਈ ਮੌਜੂਦ ਸੀ ਤੇ ਜਿਸ ਨੇ ਦੇਖਿਆ ਸੀ ਕਿ ਏਜੰਟਾਂ ਨੇ ਬੇਦਰਦੀ ਦੇ ਨਾਲ ਉਹਨੂੰ ਤੜਫਦੇ ਹੋਏ ਛੱਡ ਕੇ ਚਲੇ ਗਏ। ਜੀ ਜੀ ਸਾਹਿਲ ਜੀ।
ਜੀ ਭਾਜੀ, ਅਗਲੀ ਖਬਰ ਵੱਲ ਵਧਦੇ ਹਾਂ। ਆਪਣੀ ਖਬਰ ਪੰਜਾਬ ਤੋਂ ਆ ਰਹੀ ਹੈ ਕਿ ਇੱਕ ਕੰਗਣਾ ਰਣਾਵਤ ਨੇ ਮੂਵੀ ਐਮਰਜੈਂਸੀ ਬਣਾਈ ਸੀ ਤੇ ਜਿਹਦੇ ਵਿੱਚ ਸੰਤ ਭਿੰਦਰਾਂਵਾਲੇ ਦੀ ਛਵੀ ਨੂੰ ਗਲਤ ਦਿਖਾਇਆ ਗਿਆ ਹੈ, ਤੇ ਜਿਸ ਦੇ ਵਿੱਚ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਇਸ ਤੇ ਇਤਰਾਜ਼ ਜਤਾਇਆ ਤੇ ਉਸਨੇ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇਸ ਫਿਲਮ ਨੂੰ ਨਾ ਤਾਂ ਰਿਲੀਜ਼ ਹੋਣ ਦਿੱਤਾ ਜਾਵੇ ਜਾਂ ਫਿਰ ਇਹਦੇ ਵਿੱਚ ਜਿੰਨੇ ਇਤਰਾਜ਼ਯੋਗ ਸੀਗੇ ਸੀਨ ਉਹ ਕੱਟੇ ਜਾਣ ਤਾਂ ਕਿ ਪੰਜਾਬ ਦੀ ਛਵੀ ਨੂੰ ਖਰਾਬ ਨਾ ਕੀਤਾ ਜਾਵੇ।
ਵੱਧਦੇ ਹਾਂ ਜੀ ਅਗਲੀ ਖਬਰ ਵੱਲ, ਤੇ ਅਗਲੀ ਖਬਰ ਕੀ ਆ ਰਹੀ ਹੈ ਸਾਹਿਲ ਜੀ?
ਅਗਲੀ ਖਬਰ ਆ ਰਹੀ ਹੈ ਜੀ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਸੁਣਿਆ ਸੀ ਕਿ ਕੋਲਕਾਤਾ ਦੇ ਵਿੱਚ ਰੇਪ ਹੋਇਆ ਤੇ ਉਸ ਤੋਂ ਬਾਅਦ ਫਿਰ ਉੱਤਰਾਖੰਡ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਫਿਰ ਬਹੁਤ ਖਬਰ ਇਦਾਂ ਦੀ ਖਬਰਾਂ ਨਿਕਲ ਕੇ ਆਈ, ਤੇ ਹੁਣ ਇੱਕ ਤਾਜ਼ਾ ਤਾਜ਼ਾ ਖਬਰ ਨਿਕਲ ਕੇ ਆਈ ਮਹਾਰਾਸ਼ਟਰ ਤੋਂ, ਜਿਹਦੇ ਵਿੱਚ ਤਿੰਨ ਤੋਂ ਚਾਰ ਸਾਲ ਬੱਚਿਆਂ ਦਾ ਸ਼ੋਸ਼ਣ ਹੋਇਆ ਤੇ ਉਸ ਦੀ ਵਿ- ਵਿ- ਵਿਰੋਧ ਦੇ ਪ੍ਰਦਰਸ਼ਨ ਵਿੱਚ ਬਹੁਤ ਸਾਰੇ ਲੋਕ ਸੜਕਾਂ ਤੇ ਉਤਰੇ ਹਨ ਤੇ ਲੋਕਾਂ ਨੇ ਰੇਲ ਜਾਮ ਕਰ ਦਿੱਤੇ ਹਨ, ਸੜਕਾਂ ਜਾਮ ਕਰ ਦਿੱਤੀਆਂ ਹਨ ਤਾਂ ਕਿ ਦੋਸ਼ੀਆਂ ਨੂੰ ਜ- ਕੜੀ ਤੋਂ ਕੜੀ ਸਜ਼ਾ ਹੋ ਸਕੇ।
ਜੀ। ਬਾਕੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਹੋਰ ਵੀ ਬਹੁਤ ਸਾਰੀਆਂ ਖਬਰਾਂ। ਚੱਲਦੇ ਹਾਂ ਜੀ ਮੌਸਮ ਵੱਲ। ਮੌਸਮ ਦੀ ਜਾਣਕਾਰੀ ਇਹ ਆ ਕਿ ਇਸ ਹਫਤੇ ਗਰਮੀ ਜਿਹੜੀ ਆ ਉਹ ਘਟਣੀ ਸ਼ੁਰੂ ਹੋ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਦੇ ਵਿੱਚ ਬਦਲਾਵ ਆ ਰਿਹਾ, ਜਿਸ ਵਿੱਚ ਬਾਰਿਸ਼ਾਂ ਜਿਹੜੀਆਂ ਆਉਣ ਦਾ ਟਾਈਮ ਆ ਗਿਆ, ਜਿਸ ਦੇ ਨਾਲ ਜਿਹੜਾ ਮੌਸਮ ਦੀ ਤਬਦੀਲੀ ਹੋ ਜਾਵੇਗੀ। ਤੇ ਇਹ ਤੋਂ ਇਲਾਵਾ ਚੱਲਦੇ ਹਾਂ ਸ਼ੇਅਰ ਮਾਰਕੀਟ, ਜਿੱਥੇ ਸ਼ੇਅਰ ਮਾਰਕੀਟ ਡਿੱਗੀ ਤੇ ਬਹੁਤ ਸਾਰੇ ਸ਼ੇਅਰ ਡਿੱਗ ਚੁੱਕੇ ਸੀ ਤੇ ਬਹੁਤ ਲੋਕਾਂ ਨੇ ਸ਼ੇਅਰ ਮਾਰਕੀਟ ਵਿੱਚ ਪੈਸਾ ਇਨਵੈਸਟਮੈਂਟ ਕੀਤਾ ਤੇ ਕਈਆਂ ਨੇ ਉਦੋਂ ਪੈਸਾ ਇਨਵੈਸਟਮੈਂਟ ਕੀਤਾ ਜਦੋਂ ਸ਼ੇਅਰ ਅਪ ਸੀਗੇ ਤੇ ਬਹੁਤ ਸਾਰੇ ਲੋਕਾਂ ਨੂੰ ਘਾਟਾ ਪਿਆ। ਪਰ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਵੱਡਾ ਬਦਲਾਅ ਆਉਣ ਜਾ ਰਿਹਾ ਆ। ਇਹ ਤੋਂ ਇਲਾਵਾ ਸਾਹਿਲ ਜੀ, ਕ੍ਰਿਪਟੋ ਮਾਰਕੀਟ ਕ੍ਰਿਪਟੋ ਮਾਰਕੀਟ ਇਸ ਵੇਲੇ ਆਪਣਾ ਥੰਮ ਬਣਾ ਰਹੀ ਆ ਤੇ ਇਸ ਵੇਲੇ ਦੁਨੀਆ ਦੇ ਵਿੱਚ ਕ੍ਰਿਪਟੋ ਮਾਰਕੀਟ ਨੂੰ ਲੈ ਕੇ ਬਹੁਤ ਸਾਰੀਆਂ ਨਿਊਜ਼ਾਂ ਆ ਰਹੀਆਂ, ਜਿਸ ਵਿੱਚ ਬਹੁਤ ਸਾਰੇ ਕੁਆਇਨ ਇਸ਼ੂ ਕੀਤੇ ਗਏ ਸਨ, ਜਿਹੜੇ ਕੁਆਇਨ ਜਿਹੜੇ ਡੰਪ ਕੀਤੇ ਨੇ ਜਾਂ ਅਪ ਕੀਤੇ ਨੇ। ਬਿਟਕੁਆਇਨ ਦਾ ਜਿਹੜਾ ਪ੍ਰਾਈਸ ਸੀਗਾ ਉਹ ਕਾਫੀ ਥੱਲੇ ਆ ਗਿਆ ਤੇ ਇਹ ਤੋਂ ਇਲਾਵਾ ਜਿਹੜੀ ਆ ਕ੍ਰਿਪਟੋ ਮਾਰਕੀਟ ਆ ਉਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਪੈਸਾ ਇਨਵੈਸਟਮੈਂਟ ਕਰ ਰਹੇ ਆ ਤੇ ਪੈਸਾ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਗੱਲ ਉਹ ਕਮਾਇਆ ਜਾਵੇਗਾ ਕਿ ਇਹ ਇੱਕ ਸਟੰਟ ਆ ਜਾਂ ਇਸ ਬਾਰੇ ਜ਼ਰੂਰ ਅਸੀਂ ਇੱਕ news ਕਰਾਂਗੇ।
ਹੂੰ ਹੂੰ
ਤੇ ਪਰ ਇਸ ਵੇਲੇ ਕ੍ਰਿਪਟੋ ਮਾਰਕੀਟ ਜਿਹੜੀ ਆ ਬਹੁਤ ਥੱਲੇ ਆ ਰਹੀ ਆ। ਜਿਨ੍ਹਾਂ ਲੋਕਾਂ ਨੇ ਪੈਸਾ ਇਨਵੈਸਟਮੈਂਟ ਕੀਤਾ ਸੀ ਉਹ ਪੈਸਾ ਜਿਹੜਾ ਵਾ ਇਸ ਵੇਲੇ ਬਹੁਤ ਘਾਟੇ ਵਿੱਚ ਜਾ ਰਿਹਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਦੱਸਿਆ ਜਾ ਰਿਹਾ ਕਿ ਬੁੱਲ ਰਨ ਆਵੇਗਾ ਤੇ ਜਿਸ ਵਿੱਚ ਲੋਕ ਕਰੋੜਾਂ ਰੁਪਈਆ ਕਮਾਉਣਗੇ। ਦੇਖਦੇ ਆ ਇਹ ਖਬਰ ਸੱਚੀ ਹੁੰਦੀ ਆ ਜਾਂ ਝੂਠੀ। ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾ ਉਹ ਯੂਟਿਊਬਰਾਂ ਵੱਲੋਂ ਪਾਈਆਂ ਜਾ ਰਹੀਆਂ ਆ ਜੀ।
ਜੀ।
ਤੇ ਹੁਣ ਤੱਕ ਲਈ ਇੰਨੀਆਂ ਕੁ ਖਬਰਾਂ ਲੈ ਕੇ ਹਾਜ਼ਰ ਹੋਏ ਸੀਗੇ। ਮਿਲਦੇ ਆ ਤੁਹਾਨੂੰ ਰੋਜ਼ਾਨਾ ਦੀ ਤਰ੍ਹਾਂ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ, ਸਾਹਿਲ ਸਿੰਘ ਦੇ ਨਾਲ ਪੰਜਾਬ ਤੋਂ spain.